ਕਾਲੇ, ਹੁਣ ਤੂੰ ਦਿਨੇ ਹੀ ਕਾਹਤੋਂ ਆ ਜਾਂਦਾ? ਵਧੀਆ ਸੀ, ਅੱਗੇ ਰੋਜ਼ ਰਾਤ ਨੂੰ ਮਿਲਦੇ ਸੀ। ਜੇ ਕਈ ਵਾਰ ਦਿਨੇ ਕਿਸੇ ਨੇ ਵੇਖ ਲਿਆ, ਫੇਰ ਔਖਾ ਹੋ ਜਾਊਗਾ।
ਉਹ ਦਿਨੇ ਦੇਖਣ ਨੂੰ ਕੌਣ ਆ ਘਰੇ? ਸੱਸ ਤੇਰੇ ਨਹੀਂ ਗੀ, ਸਹੁਰਾ ਤੇਰੇ ਨਹੀਂ ਗਾ, ਤੇ ਜੱਸ ਆ, ਉਹ ਆਪਦੇ ਕੰਮ ਤੇ ਵਗ ਜਾਣਾ, ਉਹਦਾ ਸ਼ਾਮ ਨੂੰ ਆਉਂਦਾ ਗਾ।
ਆਂਢ ਗੁਆਂਢ ਤਾਂ ਵੱਸਦਾ ਨਾ, ਉਹ ਤਾਂ ਨਹੀਂ ਹੈਗੀ, ਅਗਲੇ ਉਂਗਲ ਲਾਉਣ ਲੱਗੇ ਨਾ ਮਿੰਟ ਮਾਰਨਗੇ।
ਓਏ ਆਂਢ ਗੁਆਂਢ ਨੂੰ ਕੀ ਪਤਾ ਗਾ? ਉਹ ਉਹਨਾਂ ਨੂੰ ਤਾਂ ਐਂ ਹੈਗਾ ਵੀ ਚਾਚੇ ਤਾਇਆਂ ਦੇ ਧੀ ਪੁੱਤ ਨੇਗੇ, ਉਹ ਵੀ ਤਾਂ ਆਉਂਦਾ ਹੋਊਗਾ।
ਨਹੀਂ, ਇਹ ਤੈਨੂੰ ਭੁਲੇਖਾ ਹੀ ਆ। ਅੱਜ ਕੱਲ੍ਹ ਨਾ ਸਾਰੇ ਸ਼ੱਕ ਦੀ ਨਿਗਾਹ ਨਾਲ ਵੇਖਦੇ ਨੇ ਵੀ ਇਹਨਾਂ ਦੇ ਘਰੇ ਇੰਨਾ ਕਾਹਤੋਂ ਆਉਂਦਾ ਗਾ ਇਹ। ਤੂੰ ਦਿਨੇ ਆਉਣਾ ਘਟਾ ਦੇ ਕਾਲੇ, ਵਧੀਆ ਰਹੇਗਾ।
ਪਰ ਮੈਂ ਕਿਹੜਾ ਰੋਜ਼ ਰੋਜ਼ ਆਉਣਾ, ਅੱਜ 10 ਦਿਨਾਂ ਬਾਅਦ ਤੋਂ ਆਇਆ, ਐਂ ਕਿਵੇਂ ਸ਼ੱਕ ਹੋ ਜੂਗਾ ਦੱਸੀ?
ਚਲੋ ਕੋਈ ਨਾ, ਹੋਰ ਦੱਸ ਤੂੰ। ਨਾਲੇ ਤੂੰ ਕੱਲ੍ਹ ਮੇਰਾ ਫੋਨ ਕਾਹਤੋਂ ਨਹੀਂ ਚੱਕਿਆ ਸਾਰਾ ਦਿਨ?
ਕੰਮ ਧੰਦੇ ਜਿਹੇ 'ਚ ਪਿਆ ਹੁੰਦਾ ਕਈ ਵਾਰ, ਉਰਾਂ ਪਰਾਂ ਪਿਆ ਹੁੰਦਾ ਗਾ, ਤਾਂ ਨਹੀਂ ਚੱਕਿਆ ਗਿਆ ਹੋਣਾ।
ਲੈ, ਕੰਮ ਧੰਦੇ ਇੰਨੇ ਕਿੰਨੇ ਕੁ ਹੁੰਦੇ ਨੇ ਜਿਹੜਾ ਤੂੰ ਸਾਰਾ ਦਿਨ ਖੇਤ ਹੀ ਰਹਿਣਾ ਗਾ। ਘਰੇ ਤਾਂ ਮੈਨੂੰ ਦਿਖਦਾ ਹੀ ਨਹੀਂ। ਤੈਨੂੰ ਪਤਾ ਕੱਲ੍ਹ ਮੈਂ ਤੇਰੇ ਘਰੇ ਚਾਰ ਗੇੜੇ ਮਾਰ ਕੇ ਆਈ ਹਾਂ ਬਹਾਨੇ ਨਾਲ।
ਤੂੰ ਵੀ ਨਾ ਇੰਨੇ ਗੇੜੇ ਮਾਰਿਆ ਕਰ, ਕਈ ਵਾਰ ਮੰਮੀ ਨੂੰ ਸ਼ੱਕ ਹੋ ਜੇ, ਊਂ ਤਾਂ ਉਹਨੂੰ ਕੋਈ ਸ਼ੱਕ ਹੁੰਦਾ ਨਹੀਂ ਹੈਗਾ।
ਉਹਨੂੰ ਤਾਂ ਤਾਂ ਸ਼ੱਕ ਹੋਊਗਾ ਜੇ ਮੈਂ ਤੇਰੇ ਬਾਰੇ ਪੁੱਛੂ। ਮੈਂ ਤੇਰੇ ਬਾਰੇ ਪੁੱਛਿਆ ਹੀ ਨਹੀਂ ਹੈਗਾ ਗਾ।
ਅੱਛਾ।
ਹਾਂ, ਮੈਂ ਤਾਂ ਨਾ ਬਸ ਆਹੀ ਆ ਗਈ ਸੀਗੀ ਬਹਾਨੇ ਨਾਲ। ਕਦੇ ਮੈਂ ਸਰਫ ਲੈਣ ਜਾ ਵੜੀ, ਕਦੇ ਮੈਂ ਕਿਹਾ ਚਾਚੀ ਬਸ ਜੀ ਜਿਹਾ ਨਹੀਂ ਸੀ ਲੱਗਦਾ, ਮੈਂ ਉਹ ਗੇੜਾ ਕੱਢਣ ਆ ਗਈ। ਤੈਨੂੰ ਪਤਾ ਤੇਰੀ ਮੰਮੀ ਤਾਂ ਮੈਨੂੰ ਆਪ ਹੀ ਕਹਿ ਦਿੰਦੀ ਹੈ ਵੀ ਤੂੰ ਇੱਧਰ ਆ ਜਾਇਆ ਕਰ।
ਹੂੰ।
ਤਾਂ ਕਰਕੇ। ਖੇਤ 'ਚ ਕੌਣ ਆ ਗਿਆ? ਮੈਂ ਤੈਨੂੰ ਕਿਹਾ ਸੀਗਾ ਨਾ, ਹੁਣ ਕੀ ਕਰਾਂ?
ਤੂੰ ਦੇਖ ਕੇ ਆ, ਜੱਸ ਦਾ ਅੱਜ ਕੰਮ ਤੇ, ਜੱਸ ਦਾ ਆਉਂਦਾ ਨਹੀਂ ਹੈਗਾ, ਕੋਈ ਆਂਢ ਗੁਆਂਢ ਦਾ ਆਇਆ ਹੋਊਗਾ, ਤੂੰ ਕਹਿ ਕੇ ਟਾਲ ਦੇ।
ਨਹੀਂ, ਠੀਕ ਆ।
ਓ ਗਗਨ।
ਤੁਸੀਂ?
ਹਾਂ ਮੈਂ। ਕਿਉਂ, ਕੀ ਹੋ ਗਿਆ?
ਨਹੀਂ, ਤੁਸੀਂ ਤਾਂ ਕੰਮ ਤੇ ਗਏ ਸੀ।
ਉਹ ਮੇਰਾ ਸਰੀਰ ਜਿਹਾ ਠੀਕ ਹੀ ਨਹੀਂ ਲੱਗਿਆ ਮੈਨੂੰ, ਮੈਂ ਤਾਂ ਕਰਕੇ ਮੁੜਿਆ ਆ।
ਅੱਛਾ, ਕੀ ਹੋ ਗਿਆ ਤੁਹਾਡੇ? ਫਿਰ ਤੁਸੀਂ ਡਾਕਟਰ ਤੇ ਜਾਣਾ ਸੀ। ਘਰੇ ਤਾਂ ਕੋਈ ਦਵਾਈ ਵੀ ਨਹੀਂ ਹੈਗੀ। ਤੁਸੀਂ ਡਾਕਟਰ ਤੇ ਜਾਓ, ਦਵਾਈ ਲੈ ਕੇ ਆਓ।
ਉਹ ਕੋਈ ਨਾ, ਮੈਂ ਆਰਾਮ ਕਰ ਲਾਂ, ਫਿਰ ਲਿਆਉਂਗਾ ਦਵਾਈ, ਕੋਈ ਨਾ।
ਆਰਾਮ ਕਰ ਲਾ?
ਹਾਂ।
ਨਹੀਂ ਨਹੀਂ, ਤੁਸੀਂ ਆਰਾਮ ਕਾਹਤੋਂ ਕਰਨਾ ਹੈ? ਘਰੇ ਵੱਧ ਬਿਮਾਰ ਹੋ ਜਾਓਗੇ, ਤੁਸੀਂ ਡਾਕਟਰ ਦੇ ਜਾਓ।
ਉਹ ਤੈਨੂੰ ਹੋਇਆ ਕੀ ਆ? ਤੂੰ ਠੀਕ ਆ?
ਹਾਂ ਹਾਂ, ਮੈਂ ਤਾਂ ਠੀਕ ਆ, ਮੈਨੂੰ ਤਾਂ ਕੁਛ ਨਹੀਂ ਹੋਇਆ।
ਫੇਰ?
ਉਹ ਭਾਬੀ ਕਰਤੀ ਸੱਚ ਠੀਕ ਮੈਂ।
ਕਾਲੇ ਕਾਲੇ ਬਈ, ਤੂੰ ਅੰਦਰ ਕੀ ਕਰਦਾ ਸੀ?
ਉਹ
ਉਹ ਕੁਛ ਨਹੀਂ, ਉਹ ਏਸੀ ਦੀ ਸੁੱਚ ਜੀ ਖਰਾਬ ਹੋ ਗਈ ਆ, ਲੰਘਿਆ ਜਾਂਦਾ ਸੀ, ਭਾਬੀ ਨੇ ਬੋਲ ਮਾਰ ਲਿਆ।
ਹਾਂ ਹਾਂ, ਮੈਂ ਤੁਹਾਨੂੰ ਕਿੰਨੇ ਵਾਰ ਤੇ ਕਿਹਾ ਵੀ ਏਸੀ ਦੀ ਸੁੱਚ ਠੀਕ ਕਰਾ ਦਿਓ, ਤੁਸੀਂ ਵੀ ਸੁਣਦੇ ਕਿੱਥੇ ਹੋ ਮੇਰੀ ਗੱਲ?
ਓਹੋ, ਮੈਂ ਤਾਂ ਭੁੱਲ ਜਾਂਦਾ ਸੀ ਹਰ ਵਾਰੀ। ਚੱਲ ਕੋਈ ਨਾ ਬਾਈ, ਹੁਣ ਠੀਕ ਹੋ ਗਈ?
ਹਾਂ ਹਾਂ, ਉਹਦਾ ਕਰ ਗਿਆ ਸੀ ਮੈਂ ਵਿੱਚ ਤਾਰ ਜੀ ਮੱਚ ਰਹੀ ਸੀ।
ਠੀਕ ਆ, ਠੀਕ ਆ ਬਾਈ, ਠੀਕ ਆ। ਆ ਚੱਲ ਬਹਿ ਜਾ ਉਰੇ, ਕੋਈ ਨਾ, ਚਾਹ ਪਾਣੀ ਪੀਨੇ ਆ।
ਚਲੋ ਜਾਨਾ ਆ ਮੈਂ ਤਾਂ ਅੱਗੇ ਕੰਮ ਜਾਂਦਾ ਸੀ, ਆ ਭਾਬੀ ਨੇ ਬਾਜ ਮਾਰ ਲਈ, ਮੈਂ ਤਾਂ ਰੁਕ ਗਿਆ।
ਆਹੋ, ਚੱਲ ਕੋਈ ਨਾ, ਫੇਰ ਕੀ ਹੋ ਗਿਆ।
ਹਾਂ ਚੱਲ ਠੀਕ ਆ, ਚੰਗਾ ਜਾਨਾ ਜੱਸ ਮੈਂ।
ਜਸ, ਤੂੰ ਬੈਠ ਅੰਦਰ ਆਰਾਮ ਕਰ ਲੈ। ਮੈਂ ਗੇਟ ਲਾਇਆ ਵਾਂ ਜਸ।
ਚੰਗਾ ਬਾਈ। ਹਾਂ, ਲਾਇਆ ਗੇਟ, ਆਇਆ।
ਕਾਲੇ, ਮਰਵਾਤਾ ਸੀ ਨਾ, ਮੈਂ ਤੈਨੂੰ ਕਿਹਾਗਾ ਵੀ ਤੂੰ ਦਿਨੇ ਨਾ ਆਇਆ ਕਰ।
ਓਏ ਤੂੰ ਹੁਣ ਮੇਰੇ ਮਗਰ ਕੀ ਕਰਨਾ ਈ ਆ? ਜੇ ਉਹਨੇ ਦੇਖ ਲਿਆ, ਸ਼ੱਕ ਤਾਂ ਵਾਧੂ ਹੋਊਗਾ।
ਸ਼ੱਕ ਤਾਂ ਨਹੀਂ ਹੋਗੀ ਉਹਨੂੰ? ਮੈਨੂੰ ਤਾਂ ਆਹੀ ਡਰ ਲੱਗੀ ਜਾਂਦਾ।
ਉਹ ਕੋਈ ਸ਼ੱਕ ਨਹੀਂ ਹੋਏਗੀ, ਮੈਂ ਤਾਂ ਬਹਾਨਾ ਲਾਤਾ ਸੀ। ਜਦੋਂ ਮੈਂ ਦੇਖਿਆ ਵੀ ਜੱਸ ਹੈਗਾ, ਫਿਰ ਕੋਈ ਨਾ ਕੋਈ ਬਹਾਨਾ ਸੋਚਿਆ। ਚੱਲ ਠੀਕ ਆ।
ਚੱਲ ਤੂੰ ਜਾ।
ਹੁਣ ਜਾਨਾ ਗਾ, ਫੇਰ ਆਉਂਗਾ ਮਿਲਣ।
ਜਾ ਤੂੰ। ਜੈਸ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਵਾਂ ਜਾਂ ਚਾਹ ਬਣਾਵਾਂ?
ਹਾਂ। ਨਾ, ਕੁਝ ਵੀ ਲਿਆਉਣ ਦੀ ਲੋੜ ਨਹੀਂ ਹੈਗੀ, ਚੁੱਪ ਕਰਕੇ ਉਰੇ ਬਹਿ ਜਾ, ਮੇਰੀ ਗੱਲ ਸੁਣ।
ਕੀ ਹੋਇਆ ਜੱਸ?
ਹੋਇਆ ਤਾਂ ਕੁਝ ਵੀ ਨਹੀਂ, ਮੈਂ ਤੈਨੂੰ ਐਂ ਕਹਿਣਾ, ਮੈਂ ਤੈਨੂੰ ਕਿੰਨੇ ਵਾਰ ਕਿਹਾ ਵੀ ਐਂ ਮਗਰੋਂ ਨਾ ਕਿਸੇ ਨੂੰ ਘਰੇ ਨਾ ਬੁਲਾਇਆ ਕਰ।
ਲੈ, ਕਹਿੰਦਾ ਮਗਰੋਂ ਕਿਸੇ ਨੂੰ ਘਰੇ ਨਾ ਬੁਲਾਇਆ ਕਰ। ਮੈਂ ਕਿਹਨੂੰ ਬੁਲਾ ਲਿਆ? ਨਾਲੇ ਇਹ ਕਿਹੜਾ ਕੋਈ ਉੱਪਰ ਹੈਗਾ? ਇਹ ਤਾਂ ਚੱਲ ਆਪਦੇ ਚਾਚੇ ਤਾਇਆਂ ਦਾ ਮੁੰਡਾ, ਸੁੱਚ ਖਰਾਬ ਹੋ ਗਈ ਸੀ, ਮੈਂ ਤਾਂ ਬੁਲਾ ਲਿਆ ਸੀ ਇਹਨੂੰ।
ਉਹ ਤਾਂ ਮੈਂ ਸਮਝਦਾ ਵੀ ਉਹਦੇ ਚਾਚੇ ਤਾਏ ਦੀ ਮੁੰਡਾ, ਪਰ ਆਹ ਲੋਕ ਤਾਂ ਨਹੀਂ ਸਮਝਦੇ ਹੈਗੇ, ਲੋਕ ਸੌ ਸੌ ਗੱਲਾਂ ਬਣਾਉਂਦੇ ਨੇ।
ਨਾ ਤੂੰ ਮੇਰੇ ਤੇ ਸ਼ੱਕ ਕਰਦਾਂਗਾ ਹੁਣ? ਚੰਗੀਆਂ ਗੱਲਾਂ ਨੇ ਇਹ ਤੁਹਾਡੀਆਂ?
ਮੈਂ ਗਗਨ ਸ਼ੱਕ ਨਹੀਂ ਕਰ ਰਿਹਾ, ਮੈਂ ਤੈਨੂੰ ਦੱਸ ਰਿਹਾ ਵੀ ਆਪਾਂ ਲੋਕਾਂ ਦੇ ਮੂੰਹ ਤਾਂ ਨਹੀਂ ਫੜ ਸਕਦੇ।
ਦੱਸ ਕਿਉਂ ਰਹੇ ਹੋਗੇ? ਉਹ ਲੋਕਾਂ ਦੀਆਂ ਗੱਲਾਂ ਹੀ ਸੁਣ ਲਓ ਤੁਸੀਂ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾਗਾ? ਇੰਨਾ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਕਿਹੋ ਜਿਹੀ ਆਂਗੀ। ਐਂ ਕਿਹੜਾ ਤੁਹਾਡੇ ਮਗਰੋਂ ਮੈਂ ਬਗਾਨੇ ਮੁੰਡੇ ਐਂ ਬਾੜ ਲੈਂਦੀ ਆ ਘਰ, ਵੀ ਮੈਨੂੰ ਤਾਂ ਕਿਸੇ ਦਾ ਡਰ ਹੀ ਨਹੀਂ ਹੈਗਾਗਾ।
ਗਗਨ, ਮੈਂ ਤੈਨੂੰ ਗਲਤ ਨਹੀਂ ਕਹਿ ਰਿਹਾ, ਮੈਂ ਲੋਕਾਂ ਦੀ ਗੱਲ ਕਰ ਰਿਹਾ। ਲੋਕ ਪਤਾ ਕਿੰਨੀਆਂ ਕਿੰਨੀਆਂ ਗੱਲਾਂ ਬਣਾਉਂਦੇ ਆ, ਆਪਾਂ ਕਿਹੜਾ ਕਿਸੇ ਦਾ ਕੁਝ ਕਰ ਲਾਂਗੇ।
ਹੋਰ ਕੀ, ਕਹੀ ਤਾਂ ਜਾਂਦੇ ਹੋਗੇ, ਚੰਗੀ ਤਰ੍ਹਾਂ ਪਤਾ ਮੈਨੂੰ ਤੁਸੀਂ ਕਿੱਥੋਂ ਬੋਲਦੇ ਹੋਗੇ। ਜੇ ਮੈਂ ਗਲਤ ਹੁੰਦੀ ਨਾ ਤਾਂ ਮੈਂ ਤੇਰੇ ਨਾਲ ਵਿਆਹ ਨਹੀਂ ਸੀ ਕਰਾਉਂਦੀ। ਐਨੀ ਕੁ ਤਾਂ ਮੇਰੀ ਘਰੇ ਚੱਲਦੀ ਸੀ, ਮੈਂ ਆਪਦੇ ਮਾਪਿਆਂ ਨੂੰ ਕਹਿ ਕੇ ਜਿੱਥੇ ਜੀ ਕਰਦਾ ਮੈਂ ਵਿਆਹ ਕਰਾ ਲੈਂਦੀ। ਕੋਈ ਮੈਂ ਉਹੀ ਨਹੀਂ ਤੁਰੀ ਫਿਰਦੀ ਹੈਗੀ ਕਿ ਜਦੋਂ ਜੀ ਕਰਦਾਗਾ ਕੁਛ ਵੀ ਕਹਿਣ ਲੱਗ ਜਾਨਾ। ਇਹ ਨਹੀਂ ਵੇਖਦਾ ਮੈਂ ਤੇਰੀ ਲੱਗਦੀ ਕੀ ਹੈਗੀ, ਆਪਣਾ ਰਿਸ਼ਤਾ ਕੀ ਹੈਗਾ। ਜੇ ਤੂੰ ਉਂਗਲਾਂ ਚੱਕਦਾ, ਲੋਕਾਂ ਨੂੰ ਤਾਂ ਚੱਕਣੀਆਂ ਸੌਖੀਆਂ ਨੇ, ਉਹ ਤਾਂ ਕਹਿਣਗੇ ਹੀ, ਜਦੋਂ ਆਪਦਾ ਬੰਦੇ ਨੇ ਮਾੜੀ ਬਣਾਤੀ।
ਉਹ ਗਗਨ, ਤੂੰ ਹੀ ਗੁੱਸਾ ਕਰੀ ਜੰਨੀ ਆ ਯਾਰ, ਊਈਂ ਕਿਉਂ ਗੱਲਾਂ ਨੂੰ ਵਧਾਈ ਜੰਨੀ ਆ?
ਉਹੀ ਗੁੱਸਾ ਕਿਉਂ ਕਰਦੀ ਆਂਗੀ? ਗੱਲ ਵਧਾਉਣੀ ਆ ਮੈਂ? ਕਹਿਣਾ ਤਾਂ ਤੂੰ ਆਂਗਾ। ਮੈਂ ਕਿਹੜਾ ਕੋਈ ਜਿੰਦੇ ਲਾ ਕੇ ਵੀ ਤਾਂ ਚਾਰ ਦੀਵਾਰੀ ਅੰਦਰ ਲੁਕੋ ਰੱਖਿਆ ਸੀ? ਉਹ ਸੋਚੀ ਠੀਕ ਕਰਾਉਣ ਨੂੰ ਬੁਲਾਇਆ ਸੀ, ਤੇਰੇ ਚਾਚੇ ਦਾ ਪੁੱਤ ਆਗਾ, ਕੋਈ ਪਿੰਡ ਚੋਂ ਬਗਾਨਾ ਨਹੀਂ ਬੁਲਾ ਲਿਆ ਸੀ, ਜਾਂ ਕੋਈ ਮੈਂ ਆਪਦੇ ਪਿੰਡ ਤੋਂ ਕੋਈ ਆਸ਼ਕ ਨਹੀਂ ਸੀ ਮੈਂ ਆਪਦਾ ਬੁਲਾ ਲਿਆ।
ਗਗਨ, ਤੂੰ ਬਾਹਲਾ ਨਾ ਬੋਲੀ ਜਾ ਯਾਰ, ਮੈਨੂੰ ਤੇਰੇ ਤੇ ਪੂਰਾ ਭਰੋਸਾ।
ਉਹ ਪਤਾ ਹੀ ਆ ਮੈਨੂੰ ਕਿੰਨਾ ਕੁ ਭਰੋਸਾ ਕਰਦਾਗਾ ਤੂੰ। ਤੁਸੀਂ ਤਾਂ ਇਹ ਕਹਿੰਦੇ ਹੋਗੇ, ਐਂ ਕਰਿਆ ਕਰੋ, ਲੋੜ ਨਹੀਂ ਹੈਗੀ, ਸਵੇਰੇ ਜਾਂਦੇ ਹੋਏ ਤਾਲਾ ਲਾ ਜਿਆ ਕਰੋ ਮੈਨੂੰ।
ਗਗਨ, ਕਿਉਂ ਯਾਰ ਤੂੰ ਬੋਲੀ ਜੰਨੀ ਆ ਬਿਨਾਂ ਫਾਲਤੂ?
ਬਿਨਾਂ ਫਾਲਤੂ ਮੈਂ ਨਹੀਂ ਬੋਲਦੀ ਹੈਗੀ, ਤੂੰ ਬੁਲਾਉਣਾਗਾ। ਐ ਥੋੜੋ ਹੁੰਦਾਗਾ ਮੈਂ ਸਾਰਾ ਦਿਨ ਅੰਦਰ ਹੀ ਤੜੀ ਰਵਾਂ।
ਚੰਗਾ ਯਾਰ, ਆਪਦਾ ਨਾ ਕੰਮ ਐ ਕਰ ਲੈ ਜਿਹੜਾ ਤੇਰਾ ਰਹਿੰਦਾ। ਮੈਂ ਤੈਨੂੰ ਕੀ ਬੋਲਾਂ, ਮੇਰਾ ਤਾਂ ਸਰੀਰ ਪਹਿਲਾਂ ਨਹੀਂ ਠੀਕ ਹੈਗਾ, ਤੂੰ ਉਦੋਂ ਸਰੀਰ ਖਰਾਬ ਕਰੀ ਜਾਂਦੀ ਆ। ਆ ਕੋਈ ਨਾ, ਕੰਮ ਕਰ ਲੈ ਆਪਦਾ ਜਿਹੜਾ ਰਹਿੰਦਾ ਤੇਰਾ।
ਹੋਰ ਮੈਂ ਤਾਂ ਆਪੇ ਹੀ ਕਰਦੀ ਆਂਗੀ, ਆ ਕੇ ਕੰਮ ਤੋਂ ਐ ਕਰਨ ਲੱਗ ਗਿਆਗਾ। ਦੱਸ ਨਾ, ਮੈਂ ਮਾੜੀ ਹੋ ਗਈ ਹੁਣ, ਮੈਂ ਗਲਤ ਹੋ ਗਈ, ਜਿਹੜੀ ਚੰਗੀ ਆ ਉਹ ਲੈ ਆਈ। ਮੈਂ ਕਰਦੀ ਆਂਗੀ ਆਪਦੇ ਭਰਾ ਨੂੰ ਫੋਨ। ਮੈਂ ਕਾਹਦੇ ਵਾਸਤੇ ਇੱਥੇ ਰਹਿਣਾਗਾ ਜਦੋਂ ਐਡੇ ਐਡੇ ਜੂਨੇ ਚੱਕ ਦਾਂਗਾ ਮੈਨੂੰ ਤੂੰ। ਸ਼ੁਕਰ ਹੈ ਬਚ ਗਈ ਅੱਜ ਤਾਂ ਤੂੰ।
ਇਹਨੂੰ ਪੁੱਠਾ ਸਿੱਧਾ ਬੋਲ ਪਈ, ਸ਼ੱਕ ਨਹੀਂ ਹੋਇਆ। ਜੇ ਕਿਤੇ ਅੰਦਰ ਆ ਜਾਂਦਾ, ਸਾਨੂੰ ਬੈਠਿਆਂ ਨੂੰ ਵੇਖ ਲੈਂਦਾ ਤਾਂ ਇਹਨੂੰ ਸ਼ੱਕ ਪੱਕਾ ਹੋਣਾ ਸੀ ਮੇਰੇ ਤੇ। ਕੋਈ ਨਾ ਕੋਈ ਹੱਲ ਤਾਂ ਇਹਦਾ ਕਰਨਾ ਹੀ ਪਊਗਾ। ਐਂ ਕਿਵੇਂ ਚੱਲੂਗਾ? ਇਹ ਕਿਵੇਂ ਬੋਲਦਾ ਸੀਗਾ। ਚਾਹ ਬਣਾ ਕੇ ਦਵਾਂ ਇਹਨੂੰ।
ਉਹ ਮਾਂ, ਕਿਵੇਂ ਅੱਜ ਘਰ ਤੋਂ ਬਾਹਰ ਬਹਿ ਗਈ?
ਮੈਂ ਤਾਂ ਘਰ ਤੋਂ ਬਾਹਰ ਤਾਂ ਊਂ ਬਹਿ ਗਈ।
ਹਾਂ,
ਤੂੰ ਐਂ ਦੱਸ ਕਿੱਥੇ ਗਿਆ ਹੋਇਆ ਤੀ ਵੀ ਕਿੰਨਾ ਟਾਈਮ ਲਾਤਾ?
ਉਹ ਮੈਂ ਤਾਂ ਇੱਥੇ ਅੱਜ ਫਿਲਮ ਦੇਖਣ ਵਗ ਗਿਆ ਸੀਗਾ, ਉਹ ਲਵਲੀ ਉਹਨਾਂ ਨਾਲ।
ਲੱਗਦਾ ਫਿਲਮ ਦਾ। ਆ ਮੌਸਮ ਤਾਂ ਦੇਖ ਲੈ, ਰੋਜ਼ ਤਾਂ ਮੀਂਹ ਉਤਰਿਆ ਹੁੰਦਾ ਹੈਗਾ ਹੈ, ਥਾਂ ਥਾਂ ਤੇ ਸੜਕਾਂ ਖਰਾਬ ਹੋਈ ਪਈਆਂ ਨੇ, ਪਾਣੀ ਖੜਿਆ ਹੈਗਾ ਥਾਂ ਥਾਂ ਤੇ। ਘਰੇ ਬਹਿ ਜਾ ਕਰ ਟੱਕੇ ਕਿਸੇ ਟਾਈਮ।
ਉਹ ਬਸ ਊਂ ਹੀ ਵਗ ਗਿਆ ਮਾਂ, ਉਹ ਲੈ ਗਏ। ਮੈਂ ਤਾਂ ਬਾਹਰ 'ਚ ਖੜਾ ਸੀਗਾ, ਉਹ ਆਇਆ ਕਹਿੰਦੇ ਫਿਲਮ ਦੇਖਣ ਚੱਲੀਏ, ਉਹ ਜਾਂਦੇ ਸੀਗੇ।
ਜੇ ਕੋਈ ਸੋਚ ਫਿਕਰ ਹੋਵੇ ਘਰੇ ਫੇਰ ਤਾਂ ਖੜੇ ਹੈ ਨਾ। ਉਹ ਦੇਖ ਲੈ, ਤੇਰੀ ਮਾਸੀ ਆਈ ਸੀਗੀ ਪਾਲੋ।
ਲੈ ਮਾਸੀ ਆਈ ਸੀ, ਵਗ ਵੀ ਗਈ।
ਬਾਗੀ ਹੋਰ ਕੀ, ਅਗਲੀ ਨੇ ਇੱਥੇ ਬੈਠਣਾ ਸੀਗਾ।
ਲੈ ਰਹਿ ਜਾਂਦੀ ਅੱਜ, ਦੱਸ ਘਰੇ ਕੀ ਕਰਨਾ ਸੀ ਉਹਨੇ ਜਾ ਕੇ?
ਰਹਿ ਜਾਂਦੀ। ਉਹ ਤੇ ਝੜਦਾ ਕੰਮ ਐ, ਘਰੇ ਉਹਦੇ ਕੌਣ ਹੈ ਕੰਮ ਕਰਨ ਵਾਲਾ? ਉਹਨੂੰ ਸਰਦਾ ਕਿਤੇ?
ਕੀ ਕਰਨਾ ਸੀਗੀ ਮਾਸੀ?
ਤੇਰਾ ਰਿਸ਼ਤਾ ਲੈ ਕੇ ਆਈ ਸੀ ਤੇਰੀ ਮਾਸੀ, ਹੋਰ ਉਹਨੂੰ ਕਿੱਥੋਂ ਟਾਈਮ ਸੀ ਆਉਣ ਦਾ ਵਿਚਾਰੀ ਨੂੰ।
ਰਿਸ਼ਤਾ?
ਨਾ ਕੀ ਗੱਲ, ਤੈਨੂੰ ਖੁਸ਼ੀ ਨਹੀਂ ਹੋਈ ਰਿਸ਼ਤੇ ਦੀ ਗੱਲ ਸੁਣ ਕੇ? ਹੈਂ,
ਉਹ ਨਹੀਂ ਨਹੀਂ ਮਾਂ, ਵਿਆਹ ਦਾ ਚਾਅ ਤਾਂ ਕਿਹਨੂੰ ਨਹੀਂ ਹੁੰਦਾ ਹੈਗਾ।
ਤੇਰੇ ਮੂੰਹ ਤੋਂ ਤਾਂ ਲੱਗਦਾ ਨਹੀਂ ਹੈਗਾ ਵੀ ਤੈਨੂੰ ਵਿਆਹ ਦਾ ਚਾਅ ਚੜ੍ਹੇਗਾ।
ਉਹ ਮੈਂ ਤਾਂ ਐਂ ਕਹਿੰਦਾ ਸੀਗਾ, ਅੱਜ ਥੋੜ੍ਹੀ ਹੋਰ ਉਮਰ ਲੰਘ ਜਾਂਦੇ, ਸਾਲ ਦੋ ਸਾਲ, ਫਿਰ ਕਰਾ ਲੂੰਗਾ ਵਿਆਹ।
ਵੀਰ ਤੈਂ ਤਾਂ ਕਹਿਤਾ ਫੇਰ ਕਰਾ ਲੂੰਗਾ, ਪਰ ਮੈਂ ਨਹੀਂ ਰੁਕ ਸਕਦੀ ਹੈਗੀ। ਨਾਲੇ ਮੇਰੀ ਗੱਲ ਸੁਣ ਲੈ, ਉਹ ਤੇਰੀ ਮਾਸੀ ਨਾ 100 ਦੀ ਇੱਕ ਸੁਣਾ ਕੇ ਗਈ ਐ, ਕਹਿੰਦੀ ਕੁੜੀ ਬਲਾਈ ਸੋਹਣੀ ਐ, ਵੀ ਇਹ ਰਿਸ਼ਤਾ ਹੱਥੋਂ ਨਾ ਖੁੰਝ ਜੇ ਤੇ ਰਿਸ਼ਤਾ ਤੁਸੀਂ ਲੈ ਲਓ। ਨਹੀਂ ਕਹਿੰਦੀ ਜੇ ਮੇਰੇ ਹੱਥੋਂ ਰਿਸ਼ਤਾ ਨਹੀਂ ਲੈਣਾ ਫਿਰ ਕਹਿੰਦੀ ਦੇਖ ਲੈ ਵੀਰ, ਆਪਣੀ ਦੋਵੇਂ ਭੈਣਾਂ ਦੀ ਟੁੱਟ ਪਟਾਇ ਹੋ ਜੂਗੀ।
ਲੈ ਇਹ ਕੀ ਗੱਲ ਹੋਈ ਮਾਸੀ ਦੀ, ਝੂਠ ਪਟਾਏ ਹੋ ਜੂ, ਐਂ ਥੋੜ੍ਹੀ ਹੁੰਦਾ ਗਾ, ਐਂ ਨਹੀਂ ਗੱਲ ਹੁੰਦੀ ਹੈਗੀ। ਕੋਈ ਨਾ,
ਹੁੰਦਾ ਕਾਹਤੋਂ ਨਹੀਂ, ਅਗਲੀ ਨੇ ਪਹਿਲਾਂ ਵੀ ਦੋ ਤਿੰਨ ਵਾਰ ਕਹਿ ਲਿਆ, ਤੂੰ ਮੰਨਦਾ ਨਹੀਂ ਹੈਗਾ, ਤਾਂ ਕਰਕੇ ਅਗਲੀ ਨੇ ਹੁਣ ਕਿਹਾ ਹੈਗਾ। ਹੁਣ ਤਾਂ ਅਗਲੀ ਨੇ ਦਬਾਅ ਪਾਇਆ ਬਈ ਫੁੱਲ। ਦੇਖ ਮੈਨੂੰ ਆਪਦੀ ਭੈਣ ਨਾਲ ਬਿਨਾਂ ਨਹੀਂ ਸਰਦਾ ਹੈਗਾ, ਤੇ ਤੈਨੂੰ ਤਾਂ ਰਿਸ਼ਤਾ ਕਰਵਾਉਣਾ ਪਊਗਾ।
ਓਏ ਹਾਲੇ ਆਪਾਂ ਨੇ ਨਾ ਕੁੜੀ ਦੇਖੀ ਹੈਗੀ, ਤੂੰ ਤਾਂ ਪਹਿਲਾਂ ਐਂ ਕਰਨ ਲੱਗ ਰਹੀ ਆ ਜਿਵੇਂ ਮੇਰਾ ਵਿਆਹ ਹੁੰਦਾ। ਕੋਈ ਨਾ, ਆਪਾਂ ਰਿਸ਼ਤਾ ਰੁਸ਼ਤਾ ਦੇਖੀਏ ਸੀ ਹਾਲੇ।
ਕੁੜੀ ਦੇਖਣ ਜਾਵਾਂਗੇ, ਕੋਈ ਜਾਣ ਸਾਰ ਤਾਂ ਉਹਦੇ ਖੰਮਣੀ ਬੰਨ੍ਹਦੇ ਨਹੀਂ ਹੈਗੇ। ਦੇਖਾਂਗੇ ਜੇ ਆਪਾਂ ਨੂੰ ਫਿੱਟ ਆ ਗਈ ਤਾਂ ਆਪਾਂ ਹਾਂ ਭਰ ਦਾਂਗੇ, ਜੇ ਤੂੰ ਹਾਂ ਦੀ ਨਾਮ ਲਵੇਂਗਾ ਫੇਰ ਹੀ ਆਪਾਂ ਦੇਖਣ ਜਾਵਾਂਗੇ। ਤੂੰ ਤਾਂ ਰਿਸ਼ਤੇ ਦਾ ਨਾਮ ਸੁਣ ਕੇ ਜਵਾਬ ਦੇ ਦਿੰਦਾ।
ਚੱਲ ਠੀਕ ਆ, ਦੇਖ ਤਾਂ ਆਵਾਂਗੇ, ਪਰ ਜੇ ਮੈਨੂੰ ਕੁੜੀ ਪਸੰਦ ਨਾ ਆਈ, ਮੈਂ ਨਹੀਂ ਕਰਾਉਂਦਾ ਹੈਗਾ ਫਿਰ।
ਕੋਈ ਨਾ ਪੁੱਤ, ਧੱਕੇ ਨਾਲ ਤਾਂ ਤੇਰਾ ਰਿਸ਼ਤਾ ਮੈਂ ਵੀ ਨਹੀਂ ਕਰਦੀ ਹੈਗੀ। ਜੇ ਆਪਾਂ ਨੂੰ ਕੁੜੀ ਪਸੰਦ ਆਊਗੀ ਤਾਂ ਆਪਾਂ ਗੱਲਾਂ ਅੱਗੇ ਤੋਰ ਲਾਂਗੇ, ਨਹੀਂ ਵੈਸੇ ਚੱਲ ਕੋਈ ਗੱਲ ਨਹੀਂ।
ਹਾਂ, ਫਿਰ ਭਾਵੇਂ ਮਾਸੀ ਆਵੇ ਨਾ ਆਵੇ, ਠੀਕ ਆ ਨਾ? ਹਾਂ
ਫੇਰ ਤਾਂ ਕਿਉਂ ਆਊਗੀ ਉਹ? ਅਗਲੀ ਐਂ ਕਹਿੰਦੀ ਵੀ ਕੇਰਾ ਮੇਰੇ ਕਹੇ ਤੋਂ ਤੁਸੀਂ ਜਾ ਤਾਂ ਆਓ, ਕਹਿੰਦੀ ਤੁਸੀਂ ਤਾਂ ਜਾਂਦੇ ਵੀ ਨਹੀਂ ਹੈਗੇ।
ਚੱਲ ਠੀਕ ਆ, ਐਂ ਕਰ ਰੋਟੀ ਲਿਆ ਕੇ ਦੇ, ਭੁੱਖ ਲੱਗ ਰਹੀ ਆ।
ਲਿਆਉਣੀ ਆ।
ਆ ਮੰਮੀ ਵੀ ਊਈਂ ਬਸ ਰਿਸ਼ਤਾ ਰਿਸ਼ਤਾ। ਚੱਲ ਐਂ ਕਰਦਾ, ਇਹ ਗੱਲ ਗਗਨ ਨੂੰ ਨਹੀਂ ਦੱਸਦਾ ਹੈਗਾ, ਜੇ ਉਹਨੂੰ ਪਤਾ ਲੱਗ ਗਈ ਨਾ ਹੁਣ ਤਾਂ ਗੁੱਸੇ ਹੋ ਜਾਣਾ।
ਹੋਰ ਗਗਨ ਪੁੱਤ, ਕਿਵੇਂ ਠੀਕ ਰਹਿੰਦੇ ਹੋ?
ਹਾਂ, ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ, ਹੋਰ ਦੱਸ।
ਵਧੀਆ ਚਾਚੀ, ਤੂੰ ਦੱਸ ਕਿਵੇਂ, ਠੀਕ ਆ?
ਹਾਂ, ਵੈਸੇ ਠੀਕ ਠਾਕ।
ਕਿੱਧਰੋਂ ਆਈ ਚਾਚੀ?
ਮੈਂ ਤਾਂ ਉਧਰ ਕੰਮ ਜਾ ਜਾਂਦੀ ਸੀਗੀ।
ਆ ਜਾ ਚਾਚੀ, ਘਰੇ ਆ ਜਾ, ਚਾਹ ਪਾਣੀ ਬਣਾਉਣੀ ਆ ਮੈਂ।
ਨਾ ਨਾ, ਇੰਨਾ ਟਾਈਮ ਨਹੀਂ ਹੈਗਾ।
ਲੈ ਦੱਸ, ਤੂੰ ਤਾਂ ਐਂ ਕਰਦੀ ਹੁੰਨੀ ਆਗੀ। ਆ ਜਾ, ਬਿੰਦ ਨਾਲ ਦੱਸ ਕੀ ਹੁੰਦਾ, 5 ਮਿੰਟ ਲਾਉਂਗੀ ਮੈਂ ਚਾਹ ਬਣਾਉਣ ਨੂੰ।
ਨਹੀਂ ਕੁੜੇ, ਚਾਹ ਤਾਂ ਛੱਡ, ਮੈਂ ਤਾਂ ਦੋਨਾਂ ਤੈਨੂੰ ਇੱਕ ਖੁਸ਼ਖਬਰੀ ਦੇਣੀ ਸੀ।
ਖੁਸ਼ਖਬਰੀ ਕੀ ਚਾਚੀ?
ਲੈ, ਲੀੜੇ ਲਾੜੇ ਸਮਾ ਲੈ।
ਲੀੜੇ?
ਕੱਪੜੇ ਸਮਾ ਲੈ ਮਖਾਂ।
ਕਾਹਦੇ ਵਾਸਤੇ ਚਾਚੀ?
ਅਸੀਂ ਨਾ ਕਾਲੇ ਦੀ ਬਹੂ ਦੇਖਣ ਜਾਣਾ ਹੈ, ਤਾਂ ਕਰਕੇ ਕਹਿੰਨੀ ਆ ਮੈਂ ਤੈਨੂੰ, ਖੁਸ਼ੀ ਦਾ ਮੌਕਾ ਹੈਗਾ ਵੀ ਤੂੰ ਵੀ ਕੱਪੜੇ ਸਮਾ ਲੈ।
ਕੀ ਚਾਚੀ, ਕਾਲੇ ਦੀ ਬਹੂ ਦੇਖਣ ਜਾਣਾ? ਚਾਚੀ, ਕਾਲਾ ਮੰਨ ਗਿਆ?
ਲੈ ਕੁੜੇ, ਹਾਂ ਤੂੰ ਕਿਹੋ ਜੀ ਗੱਲ ਕਰਦੀ ਐ? ਜੇ ਕਾਲਾ ਮੰਨਿਆ ਹੈ, ਤਾਂ ਹੀ ਅਸੀਂ ਕੁੜੀ ਦੇਖਣ ਜਾਵਾਂਗੇ। ਨਾਲੇ ਹੋਰ ਤਾਂ ਹੋਰ, ਰਿਸ਼ਤਾ ਵੀ ਮੇਰੀ ਭੈਣ ਕਰਵਾਉਂਦੀ ਐ, ਕਹਿੰਦੀ ਬਲਾਈ ਸੋਹਣੀ ਕੁੜੀ ਐ। ਕੀ ਗੱਲ, ਤੈਨੂੰ ਖੁਸ਼ੀ ਨਹੀਂ ਹੋਈ?
ਨਹੀਂ ਨਹੀਂ ਚਾਚੀ, ਬਹੁਤ ਖੁਸ਼ੀ ਆ ਮੈਨੂੰ। ਉਹ ਤਾਂ ਮੈਂ ਐ ਸੋਚਦੀ ਸੀ, ਦੇਖੀ ਕੱਲ ਪਰਸੋਂ ਦੀਆਂ ਹੀ ਗੱਲਾਂ ਨੇ, ਐਂ ਲੱਗਦਾ ਹਲੇ ਤਾਂ ਪੜਦਾ ਸੀ, ਉਮਰ ਹੀ ਬਹੁਤ ਛੋਟੀ ਆ। ਹਜੇ ਤਾਂ ਵੈਸੇ ਊਂ ਵਿਆਹ ਨੂੰ ਕੀ ਸੀ, ਫਿਰ ਵੀ ਕਾਲੇ ਨੂੰ ਇੱਕ ਵਾਰੀ ਚਾਚੀ ਤੁਸੀਂ ਪੁੱਛ ਲੈਣਾ ਸੀ।
ਲੈ ਕਮਲੀ ਹੋਈ ਐ ਤੂੰ, ਹੁਣ ਕਾਲੇ ਨੂੰ ਪੁੱਛਿਆ ਹੀ ਐ। ਅੱਜ ਕੱਲ ਦੇ ਜਵਾਕ ਬਿਨਾਂ ਪੁੱਛੇ ਕਿੱਥੋਂ ਉਹ ਕਰਦੇ ਨੇਗੇ। ਕਾਲਾ ਮੰਨ ਤਾਂ ਗਿਆ ਵੀਰ, ਪਰ ਮੰਨਿਆ ਮਸਾਂ ਐ, ਕੁਛ ਤਾਂ ਦਬਾਅ ਪਾਇਆ ਆ, ਮੇਰੇ ਤੇ ਵੀ ਮੇਰੀ ਭੈਣ ਦਾ ਦਬਾਅ ਪਿਆ ਹੋਇਆ ਸੀ। ਨਾਲੇ ਇੱਕ ਗੱਲ ਹੋਰ ਕੁੜੇ, ਵਿਆਹ ਤਾਂ ਕਰਵਾਉਣਾ ਹੀ ਐ, ਅੱਜ ਨਹੀਂ ਤਾਂ ਕੱਲ। ਆਹ ਦੇਖ ਲੈ, ਨਿਆਣਾ ਕਿੱਥੋਂ ਐ ਕਾਲਾ, ਇਹਦੇ ਹਾਣ ਦੇ ਤਾਂ ਜਵਾਕਾਂ ਦੇ ਪਿਓ ਬਣੇ ਫਿਰਦੇ ਐ।
ਚੱਲ ਵਧੀਆ ਗੱਲ ਹੈ ਚਾਚੀ, ਕਰਮਾਂ ਵਾਲੀ ਆ ਕੁੜੀ ਜਿਹਨੂੰ ਕਾਲੇ ਵਰਗਾ ਮੁੰਡਾ ਮਿਲਿਆ। ਕੋਈ ਨਸ਼ਾ ਨਹੀਂ ਪੱਤਾ ਨਹੀਂ, ਸਿਆਣਾ ਆ। ਚੱਲ ਵਧੀਆ, ਟਾਈਮ ਨਾਲ ਹੋ ਜਾਊਗਾ, ਤੈਨੂੰ ਵੀ ਸੌਖਾ ਹੋ ਜੂ ਚਾਚੀ।
ਹੋਰ ਪੁੱਤ, ਇਹ ਤਾਂ ਹੈ। ਚੱਲ ਚੰਗਾ, ਚੱਲਦੀ ਆ ਮੈਂ।
ਠੀਕ ਆ ਚਾਚੀ। ਕਾਲਾ ਵਿਆਹ ਨੂੰ ਮੰਨ ਗਿਆ? ਐ ਕਿਵੇਂ ਮੰਨ ਗਿਆ? ਕਿਹਾ ਤਾਂ ਵਿਆਹ ਨੂੰ ਹਾਂ ਮੈਂ ਕਰ।
ਗਗਨ, ਕੀ ਗੱਲ ਹੋ ਗਈ?
ਕੁਛ ਨਹੀਂ ਜੀ, ਉਹ ਤਾਂ ਚਾਚੀ ਆਈ ਸੀ, ਕਾਲੇ ਦੀ ਨਾ ਵਿਆਹ ਦੀ ਗੱਲ ਚੱਲਦੀ ਆ, ਕੁੜੀ ਦੇਖਣ ਜਾਣਾ ਬਸ ਉਹਨਾਂ ਨੇ। ਉਹ ਗੱਲਾਂ ਕਰਦੀ ਚਾਚੀ, ਉਹੀ ਕਹਿੰਦੀ ਤੀ ਮੈਂ ਕਿਹਾ ਦੇਖੀ ਕੱਲ ਪਰਸੋਂ ਦੀਆਂ ਗੱਲਾਂ, ਵੀ ਹਲੇ ਪੜਦਾ ਹੀ ਹੁੰਦਾ ਸੀ, ਅੱਜ ਉਹਦੇ ਵਿਆਹ ਦੀਆਂ ਤਿਆਰੀਆਂ ਵੀ ਹੁੰਦੀਆਂ।
ਉਹ ਤਾਂ ਖੁਸ਼ੀ ਵਾਲੀ ਗੱਲ ਆ, ਵਧੀਆ ਚੱਲ।
ਹਾਂਜੀ ਹਾਂਜੀ।
ਕਾਲੇ ਦਾ ਵੀ ਵਿਆਹ ਹੋ ਜਾਊਗਾ, ਉਹ ਨਾਲੇ ਚਾਚੀ ਨੂੰ ਵੀ ਔਖਾ ਸੀ ਵਿਚਾਰੀ ਨੂੰ, ਕੱਲੀ ਕੰਮ ਕਰਦੀ ਰਹਿੰਦੀ।
ਹਾਂਜੀ ਹਾਂਜੀ।
ਪਰ ਤੈਨੂੰ ਕੀ ਹੋਇਆ, ਤੂੰ ਕਿਉਂ ਐ ਕਰੀ ਜਾਂਦੀ ਆ?
ਉਹ ਮੈਂ ਤਾਂ ਨਾ ਕੂੜਾ ਬਾਹਰ ਇੰਨਾ ਪਿਆ ਸੀਗਾ, ਗਵਾਂਢੀ ਚੱਕ ਕੇ ਆਪਣੇ ਬਾਹਰ ਚ ਸੁੱਟ ਦਿੰਦੇ ਨੇ, ਉਹੀ ਕਹਿੰਦੀ ਸੀ ਮੈਨੂੰ ਚੱਕਣਾ ਔਖਾ ਗਾ।
ਉਹ ਚੱਲ ਕੋਈ ਨਾ, ਕੋਈ ਨਾ ਕਿਸੇ ਨਾਲ ਲੜ ਪਈ ਤੂੰ। ਚੱਲ ਆਹ ਕੰਮ ਧੰਦਾ ਕਰਕੇ ਨਾ ਆਪਦਾ ਆਰਾਮ ਕਰ ਲਈ, ਮੈਂ ਕੰਮ ਤੇ ਜਾਣਾ, ਚੰਗਾ?
ਠੀਕ ਹੈ ਜੀ।
ਠੀਕ ਆ।
ਹਰਾਮ ਹਰਾਮ ਤਾਂ ਹੁਣ ਰੱਬ ਹੀ ਕਰਾਊਗਾ ਮੈਨੂੰ। ਇਹਨੂੰ ਲਾਉਣੀ ਆ ਫੋਨ ਪਹਿਲਾਂ ਤਾਂ।
ਹੈਲੋ।
ਕਾਲੇ, ਕਿੱਥੇ ਆ?
ਮੈਂ ਘਰੇ ਸੀਗਾ ਗਗਨ, ਕੰਮ ਸੀ ਕੋਈ?
ਹਾਂ ਹਾਂ, ਤੂੰ ਨਾ ਘਰੇ ਆ, ਮੈਨੂੰ ਨਾ ਕੰਮ ਆ ਤੇਰੇ ਤੱਕ, ਤੂੰ ਛੇਤੀ ਆ ਜਾ।
ਉਹ ਕੀ ਕੰਮ ਹੈਗਾ, ਇੱਥੇ ਦੱਸ ਦੇ।
ਮੈਂ ਕਿਹਾ ਨਾ ਫੋਨ ਤੇ ਦੱਸਣ ਵਾਲਾ ਨਹੀਂ ਹੈਗਾ ਗਾ, ਬਹੁਤ ਜ਼ਰੂਰੀ ਕੰਮ ਪੈ ਗਿਆ ਮੈਨੂੰ ਤੇਰੇ ਤੱਕ, ਤੂੰ ਛੇਤੀ ਆ ਜਾ ਜਿੱਥੇ ਵੀ ਹੈਗਾ, ਮਿੰਟ 5 ਦੇ ਵਿੱਚ ਮੇਰੇ ਕੋਲ ਘਰੇ ਆ ਜਾ।
ਇੰਨਾ ਵੀ ਕੀ ਜ਼ਰੂਰੀ ਕੰਮ ਹੋ ਗਿਆ?
ਓ ਯਾਰ ਹੋ ਗਿਆ ਹੁਣ, ਤੂੰ ਕੀ ਗੱਲ ਆ ਵੀ ਨਹੀਂ ਸਕਦਾ ਹੈਗਾ?
ਓਏ ਆ ਤਾਂ ਜਾਣਾ, ਤੂੰ ਠੀਕ ਤਾਂ ਹੀ ਆ?
ਹਾਂ, ਆ ਜਾ।
ਚੱਲ ਆਉਣਾ, ਆ ਜਾਗਾ। ਉਹ ਇਹਨੂੰ ਕੀ ਹੋ ਗਿਆ ਹੁਣ? ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਬੋਲ ਰਹੀ ਸੀ, ਕੋਈ ਨਾ ਕੋਈ ਗੜਬੜ ਜ਼ਰੂਰ ਹੋਈ ਆ। ਜਾਣਾ ਤਾਂ ਪੈਣਾ ਹੀ ਆ, ਚੱਲ ਜਾ ਕੇ ਦੇਖਦਾ ਵੀ ਹੁਣ ਕੀ ਮੁਸੀਬਤ ਆ ਗਈ।
ਕਾਲੇ, ਤੂੰ ਕਿੱਧਰ ਚੱਲਿਆ ਪੁੱਤ?
ਕੰਮ ਜੇ ਜਾ ਕੇ ਆਉਂਦਾ ਸੀ ਮਾਂ।
ਇਹੋ ਜਿਹਾ ਤੈਨੂੰ ਕੀ ਕੰਮ ਆਣ ਪਿਆ? ਤੈਨੂੰ ਪਤਾ ਹੀ ਹੈ ਕੱਲ ਨੂੰ ਕੁੜੀ ਦੇਖਣ ਜਾਣਾ।
ਉਹ ਕੋਈ ਨਾ, ਕੁੜੀ ਦਾ ਕੱਲ ਨੂੰ ਦੇਖਣ ਜਾਣਾ, ਅੱਜ ਤਾਂ ਨਹੀਂ ਦੇਖਣ ਜਾਣਾ। ਅੱਜ ਕੋਈ ਮਾੜਾ ਜਿਹਾ ਮੈਂ ਪਿੰਡ 'ਚ ਜ਼ਰੂਰੀ ਕੰਮ ਜਾ ਕੇ ਆਉਣਾ।
ਪੁੱਤ, ਸੌ ਤਿਆਰੀ ਵੈਰੀ ਕਰਨੀ ਹੁੰਦੀ ਹੈਗੀ, ਅਕੇ ਕੱਲ ਨੂੰ ਕੁੜੀ ਦੇਖਣ ਜਾਣਾ ਨਾ, ਤਿਆਰੀ ਨਹੀਂ ਕਰਨੀ ਹੈਗੀ?
ਉਹ ਤਿਆਰੀ ਨੂੰ ਕੀ ਤਿਆਰੀ ਕਰਨੀ ਆ? ਉਹ ਜਿਹੜਾ ਸਮਾਨ ਸੀ ਉਹ ਤਾਂ ਤੂੰ ਲੈਣ ਜਾ ਰਹੀ, ਨਾਲੇ ਲੈ ਕੇ ਨਹੀਂ ਆਈ ਹੈਗੀ ਹੁਣ।
ਇੱਥੇ ਕਿੱਥੋਂ ਮਿਲਦਾ ਸਮਾਨ? ਤਾਂ ਹੀ ਤਾਂ ਮੈਂ ਤੈਨੂੰ ਕਹਿੰਨੀ ਆ ਵੀ ਸ਼ਹਿਰ ਵਗ ਜਾ, ਉਹ ਸਮਾਨ ਫੜ ਲਿਆ ਸਾਰਾ, ਖਾਮਣੀ, ਪਤਾਸੇ, ਜਿਹੜਾ ਵੀ ਸਮਾਨ ਹੁੰਦਾ ਨਾ, ਮੈਂ ਤੈਨੂੰ ਲਿਖ ਕੇ ਦੇ ਦੂੰਗੀ, ਸਾਰਾ ਸਮਾਨ ਲਿਆਈ।
ਫਿਰ ਆ ਤੂੰ ਹੁਣ ਗੇੜਾ ਦੇ ਕੇ ਆਈ ਆ ਗਿਆ।
ਫਿਰ ਇੱਥੇ ਦੁਕਾਨ ਤੇ ਨਹੀਂ ਮਿਲਿਆ ਪੁੱਤ, ਹੁਣ ਫਿਰ ਮੈਂ ਕੀ ਕਰਾਂ?
ਜਾ ਉਤਰ, ਚਲ ਐਂ ਕਰ, ਮੈਂ ਜਾਨਾ ਗਾ, ਮੈਂ ਤੇਰੀ ਗੱਲ ਹੀ ਕਰਾ ਦੂੰਗਾ ਉੱਥੇ, ਠੀਕ ਆ ਨਾ? ਨਾਲੇ ਮੈਂ ਸਮਾਨ ਲਿਆਉਂਗਾ, ਨਾਲੇ ਮੈਂ ਮਾੜਾ ਜਿਹਾ ਕੰਮ ਜਾ ਆਉਂਗਾ।
ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਮਾੜਾ ਜਿਹਾ ਨਾਈ ਦੇ ਵੀ ਜਾ ਜਾਂਦਾ ਤੂੰ।
ਕੋਈ ਨਾ।
ਆ ਸਿਰ ਦਾੜੀ ਕਰਵਾ ਜਾਂਦਾ।
ਉਹ ਕੋਈ ਨਾ, ਕਟਾ ਆਉਂਗਾ, ਮੈਨੂੰ ਹੋਰ ਵੀ ਬਥੇਰੇ ਕੰਮ ਨੇ।
ਇਹੋ ਜਿਹਾ ਪਤਾ ਨਹੀਂ ਕਿਹੜੇ ਕੰਮਾਂ 'ਚ ਹੁਲਜਾ ਫਿਰਦਾ ਰਹਿੰਦਾ। ਜਿਹੜੇ ਕੰਮ ਕਰਨ ਵਾਲੇ ਨੇ ਉਹਨਾਂ ਕਣੀ ਤਾਂ ਝਾਕਦਾ ਨਹੀਂ, ਹੋਰ ਹੀ ਪਾਸੇ ਫਿਰਦਾ ਰਹਿੰਦਾ ਹੈਗਾ। ਇਹਦਾ ਵੀ ਸਰੇ ਹੀ ਪਿਆ।
ਕਾਲੇ, ਤੂੰ ਆ ਗਿਆ?
ਓਏ ਹਾਂ, ਦੱਸ।
ਇੱਕ ਮਿੰਟ ਇੱਧਰ ਆ, ਅੰਦਰ ਚੱਲ ਤੂੰ ਮੇਰੇ ਨਾਲ।
ਉਹ ਗੱਲ ਦੱਸ।
ਮੈਂ ਤੈਨੂੰ ਦੱਸਦੀ ਆ।
ਉਹ ਗਾਗਰ, ਗੱਲ ਦੱਸ ਦੇ, ਕੀ ਹੋ ਗਈ?
ਤੈਨੂੰ ਗੱਲ ਹੀ ਨਹੀਂ ਪਤਾ, ਤੂੰ ਇੰਨਾ ਭੋਲਾ ਕਿਵੇਂ ਬਣਦਾ ਹੈ?
ਉਹ ਗੱਲ ਦੱਸ ਦੇ, ਤੂੰ ਐ ਗੁੱਸੇ 'ਚ ਕਾਹਤੋਂ ਆ ਰਹੀ ਹੈ ਯਾਰ?
ਅੱਛਾ, ਤੈਨੂੰ ਕੀ ਲੱਗਦਾ ਮੈਨੂੰ ਕੁਛ ਨਹੀਂ ਪਤਾ ਲੱਗਣਾ? ਚੋਰੀ ਚੋਰੀ ਵਿਆਹ ਕਰਵਾ ਲੇਗਾ, ਇਹ ਸਭ ਕੁਝ ਮੈਂ ਹੋਣ ਦੇ ਦੂੰਗੀ?
ਉਹ ਵਿਆਹ ਕਿੱਥੇ ਹੋ ਗਿਆ ਵਾਲੇ ਮੇਰਾ? ਹਾਲੇ ਤਾਂ ਘਰੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ ਯਾਰ।
ਤੂੰ ਮੈਨੂੰ ਦੱਸਿਆ ਕਿ ਰਿਸ਼ਤੇ ਦੀ ਗੱਲ ਚੱਲ ਰਹੀ ਹੈ ਮੇਰੇ ਘਰੇ?
ਉਹ ਤੈਨੂੰ ਮੈਂ ਦੱਸਣਾ ਜੀ, ਤੂੰ ਬੈਠ ਇੱਥੇ ਯਾਰ, ਸ਼ਾਂਤ ਹੋ ਜਾ ਲੈ।
ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ ਹੈਗੀ ਕਾਲੇ, ਤੂੰ ਮੇਰੇ ਨਾਲ ਧੋਖਾ ਨਹੀਂ ਕਰ ਸਕਦਾ। ਮੈਂ ਤੇਰਾ ਵਿਆਹ ਨਹੀਂ ਹੋਣ ਦੇਣਾ, ਬਸ ਗੱਲ ਮੁੱਕਦੀ ਆ।
ਉਹ ਯਾਰ ਮੈਂ ਕਿਹੜਾ ਜਾਣ ਕੇ ਵਿਆਹ ਕਰਾ ਰਿਹਾ, ਉਹ ਤਾਂ ਮਾਂ ਨਹੀਂ ਹਟਦੀ ਗੀ, ਕਹਿੰਦੀ ਮਾਸੀ ਲੜਦੀ ਆ।
ਕੋਈ ਗੱਲ ਨਹੀਂ, ਮਾਂ ਮੈਨੂੰ ਤੇਰੀ ਸਾਰੀ ਗੱਲ ਦੱਸ ਕੇ ਗਈ ਆ ਕਿ ਕਾਲੇ ਨੇ ਆਪਣੀ ਮਰਜ਼ੀ ਨਾਲ ਹਾਂ ਕਹੀ ਆ।
ਉਹ ਯਾਰ ਮੈਂ ਕੋਈ ਮਰਜ਼ੀ ਨਾਲ ਨਹੀਂ ਹਾਂ ਕੀਤੀ ਹੈਗੀ, ਉਹ ਮੇਰੀ ਮਾਂ ਪ੍ਰੈਸ਼ਰ ਪਾਈ ਜਾਂਦੀ ਆ, ਉੱਤੋਂ ਮੇਰੀ ਮਾਸੀ ਹੈਗੀ, ਉਹ ਕਹਿੰਦੀ ਅਸੀਂ ਤੁਹਾਡੇ ਨਾਲ ਵਰਤਨੋਂ ਹਟ ਜਾਂਗੇ, ਉਹ ਆ ਕੇ ਰਿਸ਼ਤਾ ਲੈ ਕੇ।
ਫਿਰ ਹਟ ਜਾਣ ਦੇ, ਵਿਆਹ ਕਰਾਉਣਾ ਜ਼ਰੂਰੀ ਆ? ਤੂੰ ਸਾਫ਼-ਸਾਫ਼ ਕਹਿ ਦੇ ਮੈਂ ਨਹੀਂ ਕਰਾਉਣਾ ਵਿਆਹ।
ਉਹ ਤੂੰ ਯਾਰ ਗੁੱਸੇ ਨਾ ਹੋ, ਤੂੰ ਪਿਆਰ ਨਾਲ ਮੇਰੀ ਗੱਲ ਸੁਣ। ਦੇਖ ਲੈ ਯਾਰ, ਹੁਣ ਮੰਮੀ ਕਰਕੇ ਵਿਆਹ ਤਾਂ ਮੈਨੂੰ ਕਰਾਉਣਾ ਹੀ ਪਊਗਾ ਯਾਰ, ਘਰੇ ਵੀ ਨਹੀਂ ਹੈਗਾ ਸਾਡੇ ਕੋਈ, ਠੀਕ ਆ ਨਾ? ਮੈਂ ਜਦੋਂ ਕਿਧਰੇ ਆਊ ਜਾਂਦਾ, ਮੰਮੀ ਵੀ ਇਕੱਲੀ ਰਹਿ ਜਾਂਦੀ ਹੈਗੀ, ਉਹਦਾ ਵੀ ਧਿਆਨ ਰੱਖਣ ਨੂੰ ਕੋਈ ਚਾਹੀਦਾ ਮਗਰ ਯਾਰ।
ਨਹੀਂ ਕਾਲੇ, ਇਹ ਨਹੀਂ ਹੋ ਸਕਦਾ। ਤੂੰ ਪਹਿਲਾਂ ਮੇਰੇ ਨਾਲ ਪਿਆਰ ਕਿਉਂ ਪਾਇਆ ਸੀ? ਮੈਂ ਤੇਰਾ ਵਿਆਹ ਨਹੀਂ ਹੋਣ ਦੇਣਾ। ਤੂੰ ਤਾਂ ਵਿਆਹ ਕਰਾ ਕੇ ਮੈਨੂੰ ਭੁੱਲ ਜਾਏਗਾ, ਤੂੰ ਤਾਂ ਛੱਡ ਦੇਗਾ।
ਉਹ ਯਾਰ ਨਹੀਂ ਬਦਲਦਾ ਹੈਗਾ, ਤੈਨੂੰ ਨਹੀਂ ਛੱਡਦਾ ਹੈਗਾ ਗਗਨ ਯਾਰ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਯਾਰ ਮੈਂ ਯਕੀਨ ਕੀ ਕਰਾਂ, ਤੂੰ ਆਪਣੀ ਗੱਲ ਤੋਂ ਤਾਂ ਭੱਜ ਗਿਆ। ਤੂੰ ਤਾਂ ਮੇਰੇ ਨਾਲ ਇਹ ਵੀ ਵਾਅਦਾ ਕੀਤਾ ਸੀ ਵੀ ਮੈਂ ਕਦੇ ਵਿਆਹ ਨਹੀਂ ਕਰਾਉਂਦਾ ਹੈਗਾ ਗਾ।
ਉਹ ਮੈਂ ਵਿਆਹ ਥੋੜੀ ਕਰਾਉਣਾ ਸੀ, ਉਹਦਾ ਯਾਰ ਮਾਂ ਨਹੀਂ ਹਟਦੀ ਹੈਗੀ, ਨਹੀਂ ਮੈਂ ਕਾਹਤੋਂ ਵਿਆਹ ਕਰਾਉਣਾ।
ਤੂੰ ਮਾਂ ਨੂੰ ਕਹਿ ਵੀ ਤਾਂ ਸਕਦਾ ਹੈ।
ਉਹ ਯਾਰ ਗਗਨ ਤੂੰ ਐਂ ਕਾਹਤੋਂ ਕਰਦੀ ਹੈ ਯਾਰ, ਤੂੰ ਸਮਝ ਲੈ ਪਲੀਜ਼ ਯਾਰ, ਮੇਰੀ ਵੀ ਮਜਬੂਰੀ ਹੈਗੀ ਇੱਕ।
ਮਜਬੂਰੀ? ਇਹੋ ਜਿਹੀ ਕੀ ਮਜਬੂਰੀ ਆ ਜਿਹੜਾ ਤੈਨੂੰ ਵਿਆਹ ਕਰਾਉਣਾ ਪੈ ਰਿਹਾ?
ਉਹ ਚੱਲ ਐਂ ਕਰਦਾ ਫਿਰ, ਉਹਦੇ ਨਾਲ ਨਹੀਂ ਵਿਆਹ ਕਰਾਉਂਦਾ ਹੈਗਾ, ਫਿਰ ਤੂੰ ਕਰਾ ਲੈ ਮੇਰੇ ਨਾਲ ਵਿਆਹ।
ਤੂੰ ਕਿਹੋ ਜਿਹੀਆਂ ਗੱਲਾਂ ਕਰਦਾ, ਪਾਗਲ ਹੋ ਗਿਆ ਤੂੰ? ਤੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮੈਂ ਵਿਆਹੀ ਹੋਈ ਆ ਤੇ ਨਾਲੇ ਮੇਰੇ ਬਿਨਾਂ ਜੱਸਦਾ ਹੈ ਹੀ ਕੌਣ?
ਉਹ ਫਿਰ
ਜੇ ਮੈਂ ਵੀ ਇਹਨੂੰ ਛੱਡਤਾ ਤਾਂ ਇਹ ਕਿਹਦੇ ਸਹਾਰੇ ਜਿਊਂਗਾ?
ਉਹ ਯਾਰ ਫਿਰ ਮੇਰੀ ਵੀ ਮਜਬੂਰੀ ਸਮਝ ਲੈ ਯਾਰ, ਮੈਨੂੰ ਵਿਆਹ ਕਰਾਉਣਾ ਪੈਣਾ। ਹੁਣ ਮੈਂ ਵਿਆਹ ਕਰਾ ਕੇ ਤੈਨੂੰ ਥੋੜੀ ਭੁੱਲੂੰਗਾ ਯਾਰ, ਤੇਰੇ ਨਾਲ ਤਾਂ ਮੇਰਾ ਐਵੇਂ ਪਿਆਰ ਰਹੂਗਾ ਸਾਰੀ ਉਮਰ, ਉਹਨੂੰ ਨਹੀਂ ਮੈਂ ਪਿਆਰ ਪਿਊਰ ਕਰਦਾ ਗਾ, ਪਿਆਰ ਤਾਂ ਮੇਰਾ ਤੇਰੇ ਨਾਲ ਆ। ਉਹ ਤਾਂ ਇੱਕ ਬਸ ਲੋਕਾਂ ਵਜੋਂ ਵਿਆਹ ਕਰਾ ਕੇ ਬਸ ਐਂ ਹੋ ਜੂ ਲੋਕਾਂ ਨੂੰ ਬਸ ਵੀ ਇਹਦਾ ਵਿਆਹ ਹੋਇਆ ਹੋਇਆ ਗਾ, ਤੇ ਉੱਪਰੋਂ ਯਾਰ ਜੱਸ ਨੂੰ ਵੀ ਮੇਰੇ ਤੇ ਕੋਈ ਸ਼ੱਕ ਨਹੀਂ ਹੋਊਗਾ, ਉਹਨੂੰ ਵੀ ਐਂ ਹੋਊ ਵੀ ਹਾਂ ਇਹ ਵਿਆਹਿਆ ਹੋਇਆ ਗਾ।
ਕਾਲੇ, ਤੂੰ ਸੱਚੀ ਕਹਿ ਰਿਹਾ ਕਿ ਤੂੰ ਵਿਆਹ ਕਰਾ ਕੇ ਬਦਲਦਾ ਨਹੀਂ ਹੈਗਾ ਤੇ ਤੂੰ ਸਾਡੇ ਘਰੇ ਆਉਣਾ ਜਾਣਾ ਬੰਦ ਨਹੀਂ ਕਰਦਾ? ਉਹਦੇ ਪਿੱਛੇ ਤਾਂ ਨਹੀਂ ਲੱਗਦਾ ਤੂੰ?
ਨਹੀਂ ਗਗਨ, ਤੇਰਾ ਹੱਥ ਫੜਿਆ ਹੋਇਆ ਯਾਰ, ਮੈਂ ਤਾਂ ਤੇਰੇ ਜੋਗਾ ਹੀ ਹੈਗਾ ਬਸ।
ਕਾਲੇ, ਪੱਕੀ ਗੱਲ ਆ ਨਾ, ਤੂੰ ਲੋਕਾਂ ਲੱਜੂ ਵਿਆਹ ਕਰਾ ਰਿਹਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਤੂੰ ਕੱਲ ਨੂੰ ਸਾਰੀਆਂ ਗੱਲਾਂ ਉਹਦੀਆਂ ਮੰਨੇਗਾ? ਤੂੰ ਉਹਦੀ ਕੋਈ ਗੱਲ ਨਹੀਂ ਨਾ ਮੰਨਦਾ?
ਉਹ ਨਹੀਂ ਮੰਨਦਾ ਹੈਗਾ ਗਗਨ। ਚੱਲ ਚੰਗਾ, ਹੁਣ ਮੈਂ ਚੱਲਦਾ ਗਾ ਘਰੇ, ਮੰਮੀ ਨੂੰ ਮੈਂ ਬਸ ਝੂਠ ਬੋਲ ਕੇ ਆਇਆ ਸੀ ਵੀ ਬਸ ਮੈਂ ਇੱਥੇ ਕੰਮ ਜਾ ਕੇ ਆਉਣਾ ਗਾ।
ਠੀਕ ਆ ਕਾਲੇ।
ਤੈਨੂੰ ਮੇਰੇ ਤੇ ਯਕੀਨ ਤਾਂ ਹੈਗਾ ਨਾ?
ਹਾਂ ਹਾਂ, ਯਕੀਨ ਤਾਂ ਮੈਨੂੰ ਪਹਿਲਾਂ ਵੀ ਸੀ, ਬਸ ਮੈਂ ਥੋੜਾ ਡਰ ਗਈ ਸੀ ਜਦੋਂ ਮੈਨੂੰ ਚਾਚੀ ਨੇ ਦੱਸਿਆ ਕਿ ਉਹਦਾ ਵਿਆਹ। ਮੈਨੂੰ ਐਵੇਂ ਲੱਗਿਆ ਤੂੰ ਮੇਰੇ ਕੋਲ ਗੱਲ ਹੀ ਨਹੀਂ ਕੀਤੀ।
ਉਹ ਮੈਂ ਕਰਨੀ ਸੀ ਅੱਜ ਗੱਲ, ਬਸ ਕੱਲ੍ਹ ਤਾਂ ਵਾਲੀ ਗੱਲ ਹੋਈ ਹੈ ਘਰੇ ਇੱਥੇ। ਤੂੰ ਐਵੇਂ ਨਾ ਸੋਚੀ ਚੱਲਿਆ ਕਰ, ਚੰਗਾ? ਚੱਲ ਠੀਕ ਆ, ਮੈਂ ਚੱਲਦਾ ਗਾ।
ਠੀਕ ਠੀਕ ਹੈ ਕਾਲੇ। ਇਹ ਸੱਚ ਬੋਲਦਾ ਕਿ ਇਹ ਬਦਲਦਾ ਨਹੀਂ ਹੈਗਾ? ਹਾਂ ਯਾਰ, ਐਵੇਂ ਤਾਂ ਲੱਗਦਾ ਤਾਂ ਹੈ ਨਹੀਂ। ਚੱਲ ਸਹੀ ਗੱਲ ਹੈ, ਇਹਦੀ ਵੀ ਮਜਬੂਰੀ ਆ, ਵਿਆਹ ਤਾਂ ਇਹਨੂੰ ਕਰਾਉਣਾ ਹੀ ਪੈਣਾ।
ਚੱਲ ਵਧੀਆ ਮੰਨ ਗਈ ਇਹ, ਮਨ ਤਾਂ ਐ ਸੀ ਵੀ ਕਿਤੇ ਨਾ ਮੰਨੇ। ਇਹਦੀ ਹਿੰਡ ਦਾ ਵੀ ਕੋਈ ਪਤਾ ਨਹੀਂ ਹੈਗਾ, ਕਿਤੇ ਹੋਰ ਹੀ ਪੰਗਾ ਖੜਾ ਕਰ ਦਿੰਦੀ। ਚੱਲ ਅੱਗੇ ਵੀ ਮੈਂ ਤਾਂ ਕਹਿਣਾ ਐਂ ਬਸ ਖੈਰ ਸੁੱਖ ਰਹੇ ਤੇ ਵਿਆਹ ਹੋ ਜੇ ਇੱਕ ਵਾਰ, ਫਿਰ ਜੋ ਉਹ ਦੇਖੀ ਜਾਊਗੀ।